ਸਮਾਨ ਇਹ ਨਹੀਂ ਹੈ। ਇਹ ਜਿਹੜੀ ਮੈਂ ਇਹਨੂੰ ਹੈਰੀਟੇਜ ਸਟਰੀਟ ਕਹਿੰਦਾ, ਇਹ ਬੜੀ ਪੁਰਾਣੀ ਸਟਰੀਟ ਹੈ ਜਿਹੜੀ ਕੇਸਗੜ੍ਹ ਸਾਹਿਬ ਤੋਂ ਜਿਹੜੀ ਸੀਸਗੰਜ ਗੁਰਦੁਆਰਾ ਸਾਹਿਬ ਤੱਕ ਆਉਂਦੀ ਹੈ। ਅਸੀਂ ਕੱਲ੍ਹ ਵੀ ਇੱਥੇ ਇੱਕ ਫਲੈਗ ਮਾਰਚ ਕੀਤਾ ਸੀ, ਡੀਐਸਪੀ, ਐਸਐਚਓ, ਸਾਰੇ ਆਫੀਸਰ ਆਏ ਸੀ। ਅਸੀਂ ਇਹੀ ਰਿਕੁਐਸਟ ਕੀਤੀ ਸੀ ਕਿ ਸੰਗਤ ਨੇ ਇੱਥੋਂ ਨਿਕਲ ਕੇ ਜਾਣਾ ਹੁੰਦਾ ਹੈ। ਜਿਹੜੀ ਕੇਸਗੜ੍ਹ ਸਾਹਿਬ ਨਤਮਸਤਕ ਹੁੰਦੀ ਸੰਗਤ ਆ, ਉਹਨਾਂ ਨੇ ਸੀਸਗੰਜ ਤੇ ਸੀਸਗੰਜ ਤੋਂ ਕੇਸਗੜ੍ਹ, ਲੋਕ ਇੱਥੇ ਚੱਲਦੇ ਨੇ। ਤੇ ਇੱਥੇ ਇੱਕ ਬਾਜ਼ਾਰ ਨੇ ਜਿਹੜੇ ਉਹ ਆਪਣੇ ਦੁਕਾਨ ਤੋਂ ਜਿਹੜੀ ਪ੍ਰੈਸਕ੍ਰਾਈਬਡ ਲਿਮਿਟ ਆ, ਉਸ ਤੋਂ 5-5 ਫੁੱਟ ਜਾਂ 4-4 ਫੁੱਟ ਬਾਹਰ ਆਏ ਸੀ। ਕੱਲ੍ਹ ਰਿਕੁਐਸਟ ਕੀਤੀ ਸੀ ਉਹਨਾਂ ਨੂੰ ਕਿ ਤੁਸੀਂ ਇਹ ਜਿਹੜਾ ਇਨਕਰੋਚ ਨਾ ਕਰੋ, ਸੰਗਤ ਨੂੰ ਲੰਘਣ ਦਿਓ, ਸੰਗਤ ਦੇ ਲੰਘਣ ਦਾ ਜਿਹੜਾ ਸਮਾਂ ਹੈ। ਅਸੀਂ ਅੱਗੇ ਪਹਿਲੇ ਵੀ ਕਦੇ ਨਹੀਂ ਕਿਹਾ ਤੁਹਾਨੂੰ, ਅਸੀਂ ਅੱਗੇ ਵੀ ਨਹੀਂ ਕਹਾਂਗੇ, ਲੇਕਿਨ ਹੋਲਾ ਮਹੱਲਾ ਦੇ ਦੌਰਾਨ ਅਸੀਂ ਜਿਹੜੀ ਇਹ ਨਿਊਸੈਂਸ ਬਰਦਾਸ਼ਤ ਨਹੀਂ ਕਰਨੀ। ਉਹਨਾਂ ਨੇ ਮੈਨੂੰ ਅਸ਼ੋਰੈਂਸ ਦਿੱਤੀ ਸੀ, ਕਿਹਾ ਸੀ ਕਿ ਅਸੀਂ ਇਹ ਨਹੀਂ ਹੋਣ ਦਿਆਂਗੇ। ਅੱਜ ਫਿਰ ਤੋਂ ਸੰਗਤ ਦਾ ਸਾਨੂੰ ਮੈਸੇਜ ਆਇਆ, ਪ੍ਰੈਸ ਵਾਲਿਆਂ ਨੇ ਕਿਹਾ ਕਿ ਉਹ ਹੋਰ ਸਗੋਂ ਉਹਨਾਂ ਨੇ ਅੱਗੇ ਕਰ ਲਈਆਂ ਦੁਕਾਨਾਂ, ਤਾਂ ਉਹ ਸਟ੍ਰਾਈਕ ਕੀਤੀ ਸੀ। ਇੱਕ ਮਿਊਨਿਸਪਲ ਕਮੇਟੀ ਦੇ ਜਿਹੜੇ ਈਓ ਨੇ, ਉਹ ਮੇਰੇ ਨਾਲ ਸੀ, ਸਾਡੀ ਟੀਮ ਸੀ ਸਾਰੀ। ਜਿਹੜਾ ਸਮਾਨ ਪ੍ਰੈਸਕ੍ਰਾਈਬਡ ਲਿਮਿਟ ਤੋਂ ਬਾਹਰ ਪਿਆ ਸੀ, ਉਹ ਅਸੀਂ ਕਾਫੀ ਚੁੱਕ ਲਿਆ ਤੇ ਜਿਹੜਾ ਸਮਾਨ ਉਹਨਾਂ ਦੇ ਹੱਥ ਲੱਗਿਆ, ਉਹਨਾਂ ਨੇ ਅੰਦਰ ਕਰ ਲਿਆ। ਸਮਾਨ ਇਹਨਾਂ ਦਾ ਇਹਨਾਂ ਨੂੰ ਰਿਟਰਨ ਕਰਾਂਗੇ, ਡੈਫੀਨੇਟਲੀ ਕਰਾਂਗੇ, ਪਰ ਇਹ ਜਦ ਤੱਕ ਇਹ ਇਸ ਗੱਲ ਤੋਂ ਬਾਜ਼ ਨਹੀਂ ਆਉਂਦੇ ਕਿ 16 ਤਰੀਕ ਤੱਕ ਹੋਲਾ ਮਹੱਲਾ ਜਿਹੜਾ ਚੱਲਣਾ ਹੈ, ਉਹਦੇ ਵਿੱਚ ਜੇ ਇਹਨਾਂ ਨੇ ਸਮਾਨ ਬਾਹਰ ਕੱਢਿਆ ਤਾਂ ਮੈਂ ਫਿਰ ਚੱਕਾਂਗਾ।
ਸਰ, ਜਿਹੜਾ
ਸਾਰਿਆਂ ਲਈ ਕਾਨੂੰਨ ਬਰਾਬਰ ਹੈ, ਕਿਸੇ ਇੱਕ ਦੁਕਾਨਦਾਰ ਲਈ ਜਾਂ ਖਾਸ ਸੈਕਟ ਆਫ ਦੁਕਾਨਦਾਰਾਂ ਲਈ ਨਹੀਂ ਹੈ। ਇਸ ਤੋਂ ਬਾਅਦ ਹੁਣ ਮੈਂ ਸ਼ਹਿਰ ਦੇ ਦੂਜੇ ਪਾਸੇ ਜਿੱਥੇ ਉਹਨਾਂ ਨੇ ਬਾਹਰ ਕੱਢਿਆ ਸਮਾਨ, ਸਾਰਿਆਂ ਵਾਸਤੇ ਹੈ। ਸਾਰਿਆਂ ਨੂੰ ਤੁਹਾਡੇ ਮਾਧਿਅਮ ਨਾਲ ਇਹ ਰਿਕੁਐਸਟ ਹੈ ਹੱਥ ਜੋੜ ਕੇ ਕਿ ਮੇਰੇ ਵਾਸਤੇ ਨਹੀਂ, ਪ੍ਰਸ਼ਾਸਨ ਵਾਸਤੇ ਨਹੀਂ, ਸੰਗਤ ਵਾਸਤੇ ਲੱਖਾਂ ਦੀ ਗਿਣਤੀ ਵਿੱਚ ਜਿਹੜੇ ਸ਼ਰਧਾਲੂਆਂ ਨੇ ਆਉਣਾ, ਉਹਨਾਂ ਦਾ ਫ੍ਰੀ ਐਂਡ ਫਲੋ ਨਿਕਲਣ ਵਾਲਾ ਜਿਹੜਾ ਰਸਤਾ ਹੈ, ਉਹਨੂੰ ਨਾ ਰੋਕੋ। ਪ੍ਰਸ਼ਾਸਨ ਵੱਲੋਂ ਬਾਰ-ਬਾਰ ਬੇਨਤੀ ਕੀਤੀ ਗਈ ਹੈ। ਫਿਰ ਤੁਹਾਡੇ ਮਾਧਿਅਮ ਨਾਲ ਇੱਕ ਵਾਰ ਬੇਨਤੀ ਹੈ ਕਿ ਜਿੱਥੇ ਤੁਹਾਨੂੰ ਪ੍ਰੈਸਕ੍ਰਾਈਬ ਜਗ੍ਹਾ ਮਿਲੀ, ਜਿੰਨੀ ਜੇ ਤੁਹਾਡੀ ਜਗ੍ਹਾ, ਉਹਦੇ ਅੰਦਰ ਅੰਦਰ ਰਹੋ। ਜੇ ਬਾਹਰ ਆਓਗੇ ਤਾਂ ਪ੍ਰਸ਼ਾਸਨ ਸਖਤੀ ਨਾਲ ਨਜਿੱਠੇਗਾ।